ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ ਅਭਿਆਸ 2.2। 2.2 ਦਾ ਪਹਿਲਾ ਸਮ ਕੀ ਹੈ? ਇੱਕ ਸੰਖਿਆ ਅਜਿਹੀ ਹੈ ਕਿ ਜਿੰਨੀ ਉਹ 84 ਤੋਂ ਵੱਧ ਹੈ, ਉਨੀ ਹੀ 108 ਤੋਂ ਘੱਟ ਹੈ। ਤੇ ਆਪਾਂ ਸੰਖਿਆ ਪਤਾ ਕਰਨੀ ਹੈ। ਸਾਨੂੰ ਸੰਖਿਆ ਨਹੀਂ ਦਿੱਤੀ ਹੋਈ ਹੈ, ਉਹਦੇ ਵਿੱਚ ਸਾਨੂੰ ਕੰਡੀਸ਼ਨਸ ਦੇ ਦਿੱਤੀਆਂ ਗਈਆਂ ਆ ਕਿ ਜੇ ਸੰਖਿਆ 84 ਤੋਂ ਵੱਧ ਆ ਤੇ ਉਨੀ ਹੀ ਉਹ 108 ਤੋਂ ਘੱਟ ਹੋਏਗੀ। ਫਿਰ ਆਪਾਂ ਕੀ ਕਰਾਂਗੇ? ਪਹਿਲਾਂ ਸੰਖਿਆ ਮੰਨ ਲਾਂਗੇ। ਮੰਨ ਲਓ ਸੰਖਿਆ ਬਰਾਬਰ x। ਫਿਰ ਆ ਜਾਂਦੇ ਪ੍ਰਸ਼ਨ ਅਨੁਸਾਰ। ਪ੍ਰਸ਼ਨ ਸਾਡਾ ਕੀ ਕਹਿੰਦਾ ਕਿ ਸੰਖਿਆ ਜਿਹੜੀ ਆ ਉਹ 84, ਜਿੰਨੀ ਉਹ 84 ਤੋਂ ਵੱਧ ਹੈ, ਮਤਲਬ x 84 ਤੋਂ ਵੱਧ ਹੈ, x minus 84 ਹੋ ਜਾਏਗਾ। ਉਨੀ ਹੀ ਉਹ 108 ਤੋਂ ਘੱਟ ਹੈ। 108 ਤੋਂ ਸੰਖਿਆ ਘੱਟ ਹੈ, ਮਤਲਬ 108 ਚੋਂ ਸੰਖਿਆ ਨੂੰ ਮਾਈਨਸ ਕਰਾਂਗੇ, x ਨੂੰ ਮਾਈਨਸ ਕਰਾਂਗੇ। X ਨੂੰ x ਵਾਲੀ ਸਾਈਡ ਤੇ ਲੈ ਆਉਣਾ, ਵਿਦਆਊਟ x ਵਾਲੀਆਂ ਇੱਕ ਸਾਈਡ ਤੇ ਲੈ ਜਾਣੀਆਂ। X ਇੱਧਰ ਆ ਕੇ ਇਹ ਵਾਲਾ x ਜਮ੍ਹਾਂ ਦਾ ਹੋ ਗਿਆ, ਜਮ੍ਹਾਂ x ਬਰਾਬਰ 108, 84 ਦੂਸਰੀ ਸਾਈਡ ਜਾ ਕੇ ਜਮ੍ਹਾਂ ਦਾ ਹੋ ਗਿਆ। X ਜਮ੍ਹਾਂ x 2x ਬਰਾਬਰ 192। ਇਹ 2 ਇੱਧਰ ਆ ਕੇ ਭਾਗ ਦਾ ਹੋ ਗਿਆ, 192 ਭਾਗ 2, 2 ਦੇ ਪਹਾੜੇ ਤੇ 192 ਕੱਟੇ ਗਏ, 96 ਆ ਗਏ। X ਦੀ ਕੀਮਤ ਸਾਡੀ ਆ ਗਈ 96। ਜਿਹੜੀ ਸੰਖਿਆ ਸਾਨੂੰ ਲੋੜੀਂਦੀ ਸੀ ਉਹ ਅਸੀਂ x ਮੰਨੀ ਸੀ ਤੇ x 96 ਆ ਗਿਆ, ਮਤਲਬ ਸੰਖਿਆ ਵੀ ਸਾਡੀ ਆ ਗਈ ਹੈ 96। ਅਗਲਾ ਸਮ, 34 ਨੂੰ ਦੋ ਭਾਗਾਂ ਵਿੱਚ ਇਸ ਤਰ੍ਹਾਂ ਵੰਡੋ ਕਿ ਇੱਕ ਭਾਗ ਦਾ 4/7 ਦੂਜੇ ਭਾਗ ਦੇ 2/5 ਦੇ ਬਰਾਬਰ ਹੈ। ਉਹ ਕਹਿੰਦੇ 34 ਨੂੰ ਦੋ ਭਾਗਾਂ ਵਿੱਚ ਵੰਡ ਦੇਣਾ, ਦੋ ਹਿੱਸਿਆਂ ਵਿੱਚ 34 ਵੰਡਿਆ ਜਾਏਗਾ ਤੇ ਜਿਹੜਾ ਇੱਕ ਭਾਗ ਹੋਏਗਾ ਉਹਦਾ 4/7 ਦੂਸਰੇ ਭਾਗ ਦੇ 2/5 ਦੇ ਬਰਾਬਰ ਹੋ ਜਾਏਗਾ। ਹੁਣ ਆਪਾਂ ਕੀ ਕਰਾਂਗੇ? ਸਭ ਤੋਂ ਪਹਿਲਾਂ ਤਾਂ ਸੰਖਿਆ ਮੰਨ ਲਾਂਗੇ। ਜਿਹੜਾ ਸੰਖਿਆ ਦਾ ਇੱਕ ਭਾਗ ਆ ਉਹ x ਹੋ ਗਿਆ ਤੇ ਦੂਸਰਾ ਭਾਗ ਕੀ ਹੈ? 34 ਦੇ ਬਰਾਬਰ ਕਰਨਾ ਉਹਨੂੰ ਤੇ 34 ਮਾਈਨਸ x ਹੋ ਜਾਏਗਾ। ਇੱਕ ਸੰਖਿਆ 34 ਹੈ, ਦੂਸਰੀ 34 ਮਾਈਨਸ x ਹੋ ਜਾਏਗੀ। ਹੁਣ ਪ੍ਰਸ਼ਨ ਸਾਡਾ ਕੀ ਕਹਿੰਦਾ ਕਿ ਜਿਹੜਾ ਇੱਕ ਭਾਗ ਆ ਉਹ 4/7 ਹੈ ਤੇ ਦੂਸਰਾ ਭਾਗ ਆ 2/5। ਇੱਕ ਨੂੰ ਅਸੀਂ x ਨੂੰ 4/7 ਕਰ ਦਿੰਨੇ ਆ ਤੇ 34 ਮਾਈਨਸ x ਨੂੰ 2/5। ਇਹਨਾਂ ਨੂੰ ਗੁਣਾ ਕਰ ਦਿਓ। 4/7 ਗੁਣਾ x ਬਰਾਬਰ 34 ਦੂਣ 68/5 ਮਾਈਨਸ 2 ਨੂੰ x ਨਾਲ ਗੁਣਾ ਕੀਤਾ, ਮਾਈਨਸ 2x ਵਟਾ 5। X ਵਾਲੀਆਂ ਰਕਮਾਂ ਇੱਕ ਸਾਈਡ ਤੇ, ਵਿਦਆਊਟ x ਵਾਲੀ ਇੱਕ ਸਾਈਡ ਤੇ ਰਹਿ ਜਾਏਗੀ। 4x ਵਟਾ 7 ਜਮ੍ਹਾਂ 2x ਵਟਾ 5 ਬਰਾਬਰ 68 ਵਟਾ 5। ਲਘੁੱਤਮ ਕਰ ਦਿੱਤਾ, 7 ਤੇ 5 ਦਾ ਲਘੁੱਤਮ 35।
7 ਨੂੰ 35 ਬਣਾਉਣ ਲਈ 5 ਨਾਲ ਗੁਣਾ ਕਰਨਾ ਪਏਗਾ, 5 ਚੌਕੇ 20x ਜਮ੍ਹਾਂ 5 ਨੂੰ 35 ਬਣਾਉਣ ਲਈ 7 ਨਾਲ ਗੁਣਾ ਕਰਨਾ, 7 ਦੂਣੀ 14, 20 ਤੇ 14 34x ਬਟਾ 35 ਬਰਾਬਰ 68 ਬਟਾ 5। ਇਹ ਇੱਧਰ ਗੁਣਾ ਵਿੱਚ ਹੈ, ਦੂਸਰੀ ਸਾਈਡ ਤੇ ਜਾ ਕੇ ਭਾਗ ਦਾ ਹੋ ਜਾਏਗਾ। ਭਾਗ ਨੂੰ ਗੁਣਾ 'ਚ ਤਬਦੀਲ ਕਰਨ ਦੇ ਲਈ ਕੀ ਕਰਦੇ ਹੁੰਦੇ ਹਾਂ ਆਪਾਂ? ਉਲਟ ਕਰ ਦਿੰਦੇ ਹੁੰਦੇ ਹਾਂ। ਇੱਥੇ ਮੈਂ ਸਿੱਧਾ ਕ੍ਰਾਸ ਮਲਟੀਪਲਾਈ ਮੈਥਡ ਵੀ ਅਪਲਾਈ ਕਰ ਲਿਆ। ਇਹ 5 ਉੱਧਰ ਜਾ ਕੇ ਗੁਣਾ ਹੋ ਜਾਏਗਾ ਤੇ ਇਹ ਵਾਲਾ 35 68 ਦੇ ਨਾਲ ਗੁਣਾ ਹੋ ਜਾਏਗਾ। 34x ਗੁਣਾ 5 ਬਰਾਬਰ 68 ਗੁਣਾ 35। ਤੁਹਾਨੂੰ ਜਿਹੜਾ ਵੀ ਤਰੀਕਾ ਸੌਖਾ ਲੱਗਦਾ, ਤੁਸੀਂ ਉਸ ਤਰ੍ਹਾਂ ਕਰ ਸਕਦੇ ਹੋ। ਇੱਧਰ ਭਾਗ ਦਾ ਗੁਣਾ ਵਿੱਚ ਬਦਲ ਕੇ ਵੀ ਕਰ ਸਕਦੇ ਹੋ, ਕਿਉਂਕਿ ਇਹ ਗੁਣਾ ਵਿੱਚ ਹੈ, ਇੱਧਰ ਆ ਕੇ ਭਾਗ ਵਿੱਚ ਹੋਏਗਾ, ਫਿਰ ਗੁਣਾ 'ਚ ਤਬਦੀਲ ਹੋ ਜਾਏਗਾ, ਜਿਵੇਂ 1.4 ਵਿੱਚ ਕੀਤਾ। ਤੇ ਜੇ ਤੁਹਾਨੂੰ ਇਹ ਈਜ਼ੀ ਲੱਗਦਾ ਕ੍ਰਾਸ ਮਲਟੀਪਲਾਈ, ਤਾਂ ਤੁਸੀਂ ਕ੍ਰਾਸ ਮਲਟੀਪਲਾਈ ਕਰ ਸਕਦੇ ਹੋ। ਇਹਦੇ ਵਿੱਚ ਵੀ ਆਪਾਂ ਕੀ ਕੀਤਾ? 34 ਤੇ 5 ਗੁਣਾ ਵਿੱਚ ਸੀ, ਇੱਧਰ ਲਿਆ ਕੇ ਆਪਾਂ ਭਾਗ ਵਿੱਚ ਰੱਖ ਲਏ। 5 7 35, 34 ਦੂਣ 68, 7 ਦੂਣੀ 14, 1 ਏਕਮ 1। X ਜਿਹੜਾ ਸਾਡਾ 14 ਆ ਗਿਆ। ਪਹਿਲਾ ਭਾਗ ਕੀ ਸੀ? X। X ਦੀ ਕੀਮਤ ਆ ਗਈ 14, ਇੱਕ ਭਾਗ 14 ਆ ਗਿਆ। ਦੂਸਰਾ ਭਾਗ ਜਿਹੜਾ ਉਹ 34 ਮਾਈਨਸ x ਹੈ। 34 ਚੋਂ 14 ਮਾਈਨਸ ਕਰ ਦਾਂਗੇ, 20 ਆ ਗਿਆ। ਇੱਕ ਭਾਗ 14, ਦੂਸਰਾ ਭਾਗ 20। ਤੀਸਰਾ ਸਮ ਸਾਡਾ, ਜੇਕਰ ਕਿਸੇ ਸੰਖਿਆ ਦੇ 5 ਗੁਣਾ ਵਿੱਚੋਂ 5 ਘਟਾਇਆ ਜਾਵੇ ਤਾਂ ਨਤੀਜਾ ਉਸ ਸੰਖਿਆ ਦੇ ਦੁੱਗਣੇ ਤੋਂ 4 ਵੱਧ ਆਉਂਦਾ ਹੈ, ਤਾਂ ਉਹ ਸੰਖਿਆ ਪਤਾ ਕਰਨੀ ਹੈ। ਇਹਦੇ ਵਿੱਚ ਵੀ ਸਾਨੂੰ ਸੰਖਿਆ ਨਹੀਂ ਦਿੱਤੀ ਗਈ। ਪਹਿਲਾਂ ਆਪਾਂ ਸਭ ਤੋਂ ਪਹਿਲਾਂ ਸੰਖਿਆ ਮੰਨਾਂਗੇ, ਮੰਨ ਲਓ ਸੰਖਿਆ ਬਰਾਬਰ x। ਫਿਰ ਪ੍ਰਸ਼ਨ ਅਨੁਸਾਰ ਕਰਾਂਗੇ। ਉਹ ਕਹਿੰਦਾ ਜੋ ਸੰਖਿਆ ਹੈ ਉਹਦਾ 5 ਗੁਣਾ, ਸੰਖਿਆ ਦਾ 5 ਗੁਣਾ ਕੀ ਹੋ ਜਾਏਗਾ? 5x ਵਿੱਚੋਂ 5 ਘਟਾਇਆ ਜਾਵੇ ਤਾਂ ਕੀ ਹੋ ਜਾਏਗਾ? 5x 5। ਤਾਂ ਜਿਹੜਾ ਨਤੀਜਾ, ਨਤੀਜਾ ਮਤਲਬ ਬਰਾਬਰ ਵਿੱਚ ਕੀ ਆਏਗਾ? ਉਸੇ ਸੰਖਿਆ ਦਾ, x ਦਾ ਹੀ ਦੁੱਗਣਾ, x ਦਾ ਦੁੱਗਣਾ 2x ਹੋ ਗਿਆ, ਵਿੱਚ 4 ਵੱਧ ਹੋ ਜਾਏਗਾ, ਮਤਲਬ 4 ਜੁੜ ਜਾਏਗਾ। ਸਾਡੀ ਸਮੀਕਰਨ ਕੀ ਬਣ ਗਈ? 5x 5 ਬਰਾਬਰ 2x ਜਮ੍ਹਾਂ 4। X ਵਾਲੀਆਂ ਇੱਕ ਸਾਈਡ ਤੇ, ਵਿਦਆਊਟ x ਵਾਲੀ ਇੱਕ ਸਾਈਡ ਤੇ। 5x, 2x ਇੱਧਰ ਆ ਕੇ ਮਾਈਨਸ ਦਾ ਹੋ ਗਿਆ, ਬਰਾਬਰ 4 ਜਮ੍ਹਾਂ ਮਾਈਨਸ 5 ਇੱਧਰ ਆ ਕੇ ਜਮ੍ਹਾਂ ਦਾ ਹੋ ਗਿਆ। 5 ਚੋਂ 2 ਗਏ, 3x ਬਰਾਬਰ 9, x ਬਰਾਬਰ 9/3, ਗੁਣਾ ਦਾ ਸੀ, ਇੱਧਰ ਆ ਕੇ ਭਾਗ ਦਾ ਹੋ ਗਿਆ। 3 ਏਕਮ 3, 3 ਤੀਏ 9, x ਦੀ ਕੀਮਤ ਆ ਗਈ ਸਾਡੀ 3। ਸਾਡੇ ਕੋਲ ਕੀ ਪੁੱਛਿਆ ਗਿਆ ਸੀ? ਸੰਖਿਆ। ਸੰਖਿਆ ਕੀ ਸੀ? X, ਤੇ ਸੰਖਿਆ ਕਿੰਨੀ ਆ ਗਈ? 3।
ਅੱਗੇ ਆ ਗਿਆ ਚੌਥਾ ਸਵਾਲ। ਇੱਕ ਦੋ ਅੰਕਾਂ ਵਾਲੀ ਸੰਖਿਆ ਦੇ ਅੰਕਾਂ ਦਾ ਅੰਤਰ 3 ਹੈ। ਕੋਈ ਦੋ ਅੰਕਾਂ ਵਾਲੀ ਸੰਖਿਆ ਏ, ਦੋ ਅੰਕਾਂ ਵਾਲੀ ਸੰਖਿਆ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਵੇਗਾ, ਜਿਹੜੇ ਦੋ ਨੰਬਰਸ ਨਾਲ ਬਣਦੀ। 10 ਤੋਂ ਲੈ ਕੇ 99 ਤੱਕ ਸਾਰੀਆਂ ਸੰਖਿਆਵਾਂ ਦੋ ਅੰਕਾਂ ਵਾਲੀਆਂ ਹੁੰਦੀਆਂ ਹਨ। ਕਹਿੰਦੇ ਉਹਨਾਂ ਦਾ ਜਿਹੜਾ ਅੰਤਰ ਆ ਉਹ 3 ਹੈ। ਜੇ ਅੰਕਾਂ ਨੂੰ ਉਲਟ ਕਰ ਦਿੱਤਾ ਜਾਵੇ, ਜੇ ਇਕਾਈ ਦਾ ਅੰਕ ਦਹਾਈ ਵਿੱਚ, ਦਹਾਈ ਦਾ ਅੰਕ ਇਕਾਈ ਵਿੱਚ ਬਦਲ ਦਿੱਤਾ ਜਾਵੇ, ਤਾਂ ਜਿਹੜੀ ਪ੍ਰਾਪਤ ਸੰਖਿਆ ਏ ਉਹ ਅਸਲ ਸੰਖਿਆ ਵਿੱਚ ਜੋੜ, ਤਾਂ ਜਿਹੜੀ ਸੰਖਿਆ ਪ੍ਰਾਪਤ ਹੋਏਗੀ ਉਹਨੂੰ ਅਸਲ ਸੰਖਿਆ, ਜਿਹੜੀ ਪਹਿਲਾਂ ਸਾਡੀ ਸੰਖਿਆ ਬਣੀ, ਉਹਦੇ ਵਿੱਚ ਜੋੜ ਦਿੱਤਾ ਜਾਵੇ ਤਾਂ 143 ਪ੍ਰਾਪਤ ਹੁੰਦਾ ਹੈ। ਤੇ ਆਪਾਂ ਅਸਲ ਸੰਖਿਆ ਪਤਾ ਕਰਨੀ ਹੈ। ਹੁਣ ਆਪਾਂ ਕੀ ਕਰਾਂਗੇ? ਮੰਨ ਲਓ ਇਕਾਈ ਦਾ ਅੰਕ x ਤੇ ਦਹਾਈ ਦਾ ਕੀ ਆਏਗਾ? X ਜਮ੍ਹਾਂ 3, ਕਿਉਂਕਿ ਉਹਨੇ ਕੀ ਕਿਹਾ ਹੈ ਕਿ ਦੋਨਾਂ ਸੰਖਿਆਵਾਂ ਦਾ ਜਿਹੜਾ ਅੰਤਰ ਹੈ ਉਹ 3 ਆ। ਜਦੋਂ x minus x ਜਮ੍ਹਾਂ 3 ਕਰਾਂਗੇ ਤਾਂ x ਚੋਂ x ਕੱਟਿਆ ਜਾਏਗਾ ਤੇ 3 ਰਹਿ ਜਾਏਗਾ। ਅੰਤਰ 3 ਆ ਦੋਨਾਂ ਦਾ, ਤੇ ਆਪਾਂ ਨੂੰ ਦੂਸਰਾ ਜਿਹੜਾ ਦਹਾਈ ਅੰਕ ਆ ਉਹ x ਜਮ੍ਹਾਂ 3 ਹੋ ਗਿਆ। ਹੁਣ ਸਾਡਾ ਅਸਲ ਸੰਖਿਆ ਕੀ ਹੋਏਗੀ? 10, ਦਹਾਈ ਅੰਕ ਮਤਲਬ ਹੁੰਦਾ 10 ਨਾਲ ਗੁਣਾ ਹੋ ਰਿਹਾ, 10 x ਜਮ੍ਹਾਂ 3 ਜਮ੍ਹਾਂ x, 10x ਜਮ੍ਹਾਂ 30 ਜਮ੍ਹਾਂ x, 10 ਤੇ 1 11x ਜਮ੍ਹਾਂ 30। ਅਸਲ ਸੰਖਿਆ ਸਾਡੀ ਕੀ ਆ ਗਈ? 11x ਜਮ੍ਹਾਂ 30। ਹੁਣ ਅਸੀਂ ਪ੍ਰਸ਼ਨ ਅਨੁਸਾਰ ਉਹਨਾਂ ਦੇ ਅੰਕਾਂ ਦਾ ਸਥਾਨ ਬਦਲ ਦਾਂਗੇ। ਅੰਕਾਂ ਦਾ ਸਥਾਨ ਬਦਲਾਂਗੇ ਤਾਂ ਦਹਾਈ ਇਕਾਈ ਵਿੱਚ ਬਦਲ ਜਾਏਗਾ, ਇਕਾਈ ਦਹਾਈ ਵਿੱਚ। ਇੱਥੇ ਇਕਾਈ ਅੰਕ x ਜਮ੍ਹਾਂ 3 ਹੋ ਗਿਆ, ਦਹਾਈ ਅੰਕ x ਹੋ ਗਿਆ, ਤੇ ਨਵੀਂ ਸੰਖਿਆ ਕੀ ਆ ਗਈ? 10 ਗੁਣਾ x ਜਮ੍ਹਾਂ x ਜਮ੍ਹਾਂ 3, 10x ਜਮ੍ਹਾਂ x ਜਮ੍ਹਾਂ 3, 10x ਜਮ੍ਹਾਂ 1 11x ਜਮ੍ਹਾਂ 3 ਹੋ ਗਿਆ। ਹੁਣ ਪ੍ਰਸ਼ਨ ਅਨੁਸਾਰ ਕੀ ਕਹਿੰਦਾ? ਜਿਹੜੇ ਨਵੀਂ ਪ੍ਰਾਪਤ ਹੋਈ ਸੰਖਿਆ ਉਹਨੂੰ ਅਸਲ ਸੰਖਿਆ ਨਾਲ ਜੋੜ ਦਈਏ। ਨਵੀਂ ਪ੍ਰਾਪਤ ਸੰਖਿਆ ਕੀ ਹੈ ਸਾਡੀ? 11x ਜਮ੍ਹਾਂ 30। ਅਸਲ ਸੰਖਿਆ ਕੀ ਹੈ? 11x ਜਮ੍ਹਾਂ 3 ਸਾਡੀ ਨਵੀਂ ਹੈ ਤੇ ਅਸਲ ਹੈ 11x ਜਮ੍ਹਾਂ 30। 11x ਜਮ੍ਹਾਂ 30 ਜਮ੍ਹਾਂ 11x ਜਮ੍ਹਾਂ 3, ਦੋਨਾਂ ਸੰਖਿਆਵਾਂ ਨੂੰ ਜੋੜ ਦਿੱਤਾ। ਇਹਨੂੰ ਅਸੀਂ 1 2 ਨੰਬਰ ਵੀ ਦੇ ਸਕਦੇ ਹਾਂ। ਇਹ ਸਾਡਾ 1 ਨੰਬਰ ਹੋ ਗਿਆ, ਇਹ ਸਾਡਾ ਹੋ ਗਿਆ 2 ਨੰਬਰ। ਇਹਨਾਂ ਦੋਨਾਂ ਨੂੰ ਜੋੜ ਕੇ, 1 ਅਤੇ 2 ਨੂੰ ਜੋੜ ਕੇ ਇਹਨਾਂ ਦੋਵਾਂ ਨੂੰ ਜਦੋਂ ਜੋੜਾਂਗੇ ਤਾਂ 143 ਦੇ ਬਰਾਬਰ ਹੋ ਜਾਏਗਾ। 11x ਜਮ੍ਹਾਂ 11x 22x, 30 ਜਮ੍ਹਾਂ 3 33 ਬਰਾਬਰ 143। 22x ਬਰਾਬਰ 143, ਇੱਧਰ ਆ ਕੇ 33 ਮਾਈਨਸ ਦਾ ਹੋ ਗਿਆ। 143 ਚੋਂ 33 ਮਾਈਨਸ ਕੀਤੇ, 22x ਬਰਾਬਰ 110, x ਬਰਾਬਰ 110 ਵਟਾ 22। 11 ਦੇ ਪਹਾੜੇ ਤੇ ਦੋਨੋਂ ਕੱਟੇ ਜਾਣਗੇ, 11 ਦੂਣ 22, 11 ਦਾਏ 110। 10 ਤੇ 2 ਵੀ 5 ਦੇ ਪਹਾੜੇ ਤੇ, 2 ਏਕਮ 2, 5 10। X ਦੀ ਕੀਮਤ ਜਿਹੜੀ ਹੈਗੀ ਉਹ 5 ਹੈ। ਹੁਣ ਅਸੀਂ ਕੀ ਕਰਨਾ ਹੈ? ਅਸਲ ਸੰਖਿਆ ਪਤਾ ਕਰਨੀ ਹੈ। ਇੱਥੇ ਕੀ ਹੈ? ਇਕਾਈ ਅੰਕ ਬਰਾਬਰ x। ਇਕਾਈ ਅੰਕ ਕੀ ਸੀ? X। X ਦੀ ਕੀਮਤ ਕਿੰਨੀ ਆ ਗਈ? 5। ਤੇ ਦਹਾਈ ਅੰਕ ਕੀ ਹੈ? X ਜਮ੍ਹਾਂ 3। 5 ਜਮ੍ਹਾਂ 3 ਬਰਾਬਰ 8। ਨੰਬਰ ਕੀ ਬਣ ਜਾਏਗਾ? ਇਕਾਈ। ਇਕਾਈ ਅੰਕ ਵਿੱਚ 5 ਆਏਗਾ ਤੇ ਦਹਾਈ ਦੇ ਅੰਕ ਵਿੱਚ 8 ਆਏਗਾ। ਤੇ ਜੇ ਅਸੀਂ ਇਸ ਨੰਬਰ ਵਿੱਚ 11x ਜਮ੍ਹਾਂ 3 ਵਿੱਚ ਇਹਨੂੰ ਕਰਦੇ ਹਾਂ ਤਾਂ ਸਾਡਾ ਇਕਾਈ ਅੰਕ ਇੱਥੇ ਹੈ x ਜਮ੍ਹਾਂ 3, 5 ਜਮ੍ਹਾਂ 3 8 ਹੋ ਗਿਆ, ਦਹਾਈ ਅੰਕ x ਹੈ 5, ਤੇ ਇਸ ਹਿਸਾਬ ਨਾਲ ਸਾਡਾ 58 ਆ ਗਿਆ। ਤੇ ਸਾਡਾ ਸੰਖਿਆ ਕੀ ਹੈ? 85 ਜਾਂ 58 ਹੋ ਸਕਦੀ ਹੈ। ਅੱਗੇ ਆ ਗਿਆ ਸਾਡਾ ਪੰਜਵਾਂ ਸਮ। ਇੱਕ ਦੋ ਅੰਕਾਂ ਵਾਲੀ ਸੰਖਿਆ ਦੇ ਅੰਕਾਂ ਦਾ ਜੋੜਫਲ 9 ਹੈ। ਜਦੋਂ ਅਸੀਂ ਅੰਕਾਂ ਨੂੰ ਉਲਟਾਉਂਦੇ ਹਾਂ ਤਾਂ ਨਵੀਂ ਬਣੀ ਸੰਖਿਆ ਅਸਲ ਸੰਖਿਆ ਤੋਂ 27 ਜ਼ਿਆਦਾ ਪ੍ਰਾਪਤ ਹੁੰਦੀ ਹੈ। ਸੰਖਿਆ ਪਤਾ ਕਰੋ। ਇਹ ਵੀ ਸੇਮ ਚੌਥੇ ਵਰਗਾ ਹੀ ਹੈ। ਇਹ ਦੋ ਅੰਕਾਂ ਵਾਲੀ ਸੰਖਿਆ ਹੈ, ਇਹਦੇ ਵਿੱਚ ਵੀ ਆਪਾਂ ਇਕਾਈ ਤੇ ਦਹਾਈ ਦਾ ਅੰਕ ਲਵਾਂਗੇ। ਹੁਣ ਉਹ ਕੀ ਕਹਿੰਦਾ ਏ ਕਿ ਇਕਾਈ ਦਾ ਅੰਕ ਆਪਾਂ ਮੰਨ ਲਿਆ x ਤੇ ਦਹਾਈ ਦਾ ਅੰਕ ਕੀ ਹੈ? ਉਹ ਕਹਿੰਦੇ ਜੋੜਫਲ ਉਹਦਾ 9 ਹੈ ਤੇ 9 ਮਾਈਨਸ x ਹੋ ਗਿਆ। ਤੇ ਅਸਲ ਸੰਖਿਆ ਸਾਡੀ ਕੀ ਬਣੇਗੀ? ਦਹਾਈ ਦਾ ਅੰਕ 10 ਨਾਲ ਗੁਣਾ ਹੋ ਗਿਆ, 10 9 ਮਾਈਨਸ x ਜਮ੍ਹਾਂ x, 10 ਨਾਲ 90 ਮਾਈਨਸ 10x ਜਮ੍ਹਾਂ x, 90 minus 9x। ਹੁਣ ਅੰਕਾਂ ਦਾ ਸਥਾਨ ਬਦਲ ਦਈਏ। ਜਦੋਂ ਅੰਕਾਂ ਦਾ ਸਥਾਨ ਬਦਲਾਂਗੇ ਤੇ ਦਹਾਈ ਇਕਾਈ ਬਣ ਜਾਏਗਾ, ਇਕਾਈ ਦਹਾਈ ਬਣ ਜਾਏਗਾ। 9x minus x ਇਕਾਈ ਹੋ ਗਿਆ, ਦਹਾਈ x ਹੋ ਗਿਆ। ਤੇ ਨਵੀਂ ਸੰਖਿਆ ਕੀ ਹੋਏਗੀ? 10 ਗੁਣਾ x ਜਮ੍ਹਾਂ 9x minus 1, 10x ਜਮ੍ਹਾਂ 9 ਮਾਈਨਸ x। ਇਹ ਆ ਗਿਆ ਸਾਡੇ ਕੋਲ 10 ਚੋਂ 1 ਗਏ, 9x ਜਮ੍ਹਾਂ 9। ਹੁਣ ਸਾਡਾ ਪ੍ਰਸ਼ਨ ਕੀ ਕਹਿੰਦਾ ਹੈ ਕਿ ਜਦੋਂ ਅਸੀਂ ਅੰਕਾਂ ਦਾ ਸਥਾਨ ਉਲਟਾ ਦਿੰਦੇ ਹਾਂ ਤਾਂ ਜਿਹੜੀ ਨਵੀਂ ਸੰਖਿਆ ਬਣਦੀ ਆ ਉਹ ਅਸਲ ਸੰਖਿਆ ਤੋਂ 27 ਜ਼ਿਆਦਾ ਹੈ। ਅਸਲ ਸੰਖਿਆ ਤੋਂ 27 ਜ਼ਿਆਦਾ ਹੋ ਜਾਂਦੀ। ਨਵੀਂ ਸੰਖਿਆ ਅਸਲ ਸੰਖਿਆ ਤੋਂ 27 ਜ਼ਿਆਦਾ, ਮਤਲਬ ਨਵੀਂ ਸੰਖਿਆ ਬਰਾਬਰ ਅਸਲ ਸੰਖਿਆ ਜਮ੍ਹਾਂ 27। ਨਵੀਂ ਸੰਖਿਆ ਸਾਡੀ 9x ਜਮ੍ਹਾਂ 9, ਤੇ ਜਿਹੜੀ ਅਸਲ ਸੰਖਿਆ ਹੈ ਉਹ 90 ਮਾਈਨਸ 9x, 90 minus 9x, ਉਹਦੇ ਵਿੱਚੋਂ 27 ਜ਼ਿਆਦਾ ਹੈ, ਪਲੱਸ 27 ਕਰ ਦਿੱਤਾ ਸੀ। X ਵਾਲੀ ਇੱਕ ਸਾਈਡ ਤੇ ਲੈ ਆਵਾਂਗੇ, ਵਿਦਆਊਟ x ਵਾਲੀਆਂ ਇੱਕ ਸਾਈਡ ਤੇ। 9x ਇੱਧਰ ਆ ਕੇ 9 ਜਮ੍ਹਾਂ ਦਾ ਹੋ ਗਿਆ, ਜਮ੍ਹਾਂ 9x ਬਰਾਬਰ 90 ਜਮ੍ਹਾਂ 27, 9 ਇੱਧਰ ਜਾ ਕੇ ਮਾਈਨਸ ਦਾ ਹੋ ਗਿਆ। 9 ਤੇ 9 18x ਬਰਾਬਰ 90, 27 ਚੋਂ 9 ਗਏ 18, ਜਮ੍ਹਾਂ 18, x ਬਰਾਬਰ 90 ਜਮ੍ਹਾਂ 18 108, 18 ਇੱਧਰ ਆ ਕੇ ਭਾਗ ਦਾ ਹੋ ਗਿਆ। 2 ਦੇ ਪਹਾੜੇ ਤੇ ਕੱਟਾਂਗੇ, 9 ਦੂਣੀ 18, 54 ਦੂਣ 108, 9 ਛੇ 54, x ਕਿੰਨਾ ਆ ਗਿਆ? 6। X 6 ਆ ਗਿਆ। ਤੇ ਅਸੀਂ ਸੇਮ ਪਿਛਲੇ ਸਮ ਵਾਂਗੂ ਅਸਲ ਸੰਖਿਆ ਤੇ ਨਵੀਂ ਸੰਖਿਆ ਵਿੱਚ ਵੈਲਿਊਜ਼ ਫਿਲ ਕਰਕੇ ਦੇਖਾਂਗੇ ਇਕਾਈ ਤੇ ਦਹਾਈ ਦੇ ਅੰਕਾਂ ਵਿੱਚ, ਤੇ ਸਾਡੇ ਕੋਲ ਸੰਖਿਆ ਕੀ ਬਣਦੀ ਹੈ। ਇਕਾਈ ਅੰਕ 6, ਦਹਾਈ ਅੰਕ 9 ਮਾਈਨਸ x ਹੈ, 9 ਮਾਈਨਸ 6 3 ਆ ਗਿਆ। ਇਸ ਹਿਸਾਬ ਨਾਲ ਸਾਡਾ 36 ਨਵੀਂ ਸੰਖਿਆ, ਅਸਲ ਸੰਖਿਆ 36 ਬਣ ਗਈ। ਤੇ ਨਵੀਂ ਸੰਖਿਆ ਦੇ ਹਿਸਾਬ ਨਾਲ ਕੀ ਆਏਗਾ? 9 ਮਾਈਨਸ x, 9 minus x ਮਤਲਬ 9 ਮਾਈਨਸ 6 ਬਰਾਬਰ 3 ਹੋ ਗਿਆ। X ਦੀ ਕੀਮਤ ਭਰਾਂਗੇ, x 6 ਆ ਗਿਆ। ਦਹਾਈ ਅੰਕ 6 ਹੈ ਤੇ ਇਕਾਈ ਅੰਕ 3, ਇਹ ਆ ਗਿਆ ਸਾਡਾ 63। ਹੁਣ ਸਾਡਾ ਪ੍ਰਸ਼ਨ ਕੀ ਕਹਿੰਦਾ? ਇਹਦੇ ਵਿੱਚ ਦੋ ਆਨਸਰ ਨਹੀਂ ਆਣਗੇ, 36 ਜਾਂ 63। ਇਹਦੇ ਵਿੱਚ ਕੀ ਹੈ? ਉਹ ਕਹਿੰਦੇ ਜਿਹੜੀ ਨਵੀਂ ਬਣੀ ਸੰਖਿਆ ਅਸਲ ਸੰਖਿਆ ਤੋਂ 27 ਜ਼ਿਆਦਾ ਪ੍ਰਾਪਤ। ਹੁਣ ਜ਼ਿਆਦਾ ਵਾਲੀ ਜਿਹੜੇ ਆ ਉਹ ਸਾਡਾ ਆਨਸਰ ਆਏਗਾ। ਜ਼ਿਆਦਾ ਕਿੰਨਾ ਹੈ? 63। 36 ਘੱਟ ਹੈ, ਜ਼ਿਆਦਾ 63 ਹੈ। ਇਸ ਕਰਕੇ ਪ੍ਰਸ਼ਨ ਦੇ ਅਨੁਸਾਰ ਕੀ ਹੋਏਗਾ? ਸੰਖਿਆ ਜਿਹੜੀ ਆ ਉਹ 63 ਆ ਜਾਏਗੀ। ਨੈਕਸਟ ਆ ਗਿਆ ਸਾਡਾ ਛੇਵਾਂ ਸਵਾਲ। ਪ੍ਰੀਤ ਦੀ ਉਮਰ ਅਬਦੁਲ ਦੀ ਉਮਰ ਤੋਂ 6 ਸਾਲ ਵੱਧ ਹੈ। ਪ੍ਰੀਤ ਅਬਦੁਲ ਤੋਂ 6 ਸਾਲ ਵੱਡੀ ਹੈ। 6 ਸਾਲ ਪਹਿਲਾਂ ਪ੍ਰੀਤ ਦੀ ਉਮਰ ਅਬਦੁਲ ਦੀ ਉਮਰ ਦਾ 4 ਗੁਣਾ ਸੀ। 6 ਸਾਲ ਪਹਿਲਾਂ ਪ੍ਰੀਤ ਅਬਦੁਲ ਦੀ ਉਮਰ ਤੋਂ 4 ਗੁਣਾ ਜ਼ਿਆਦਾ ਸੀ। ਦੋਨਾਂ ਦੀ ਵਰਤਮਾਨ ਉਮਰ ਪਤਾ ਕਰੋ। ਹੁਣ ਆਪਾਂ ਕੀ ਕਰਾਂਗੇ? ਮੰਨ ਲਓ ਅਬਦੁਲ ਦੀ ਉਮਰ x ਸਾਲ ਆ, ਕਿਉਂਕਿ ਪ੍ਰੀਤ ਉਹ ਤੋਂ 6 ਸਾਲ ਵੱਧ ਆ, ਸਾਨੂੰ ਅਬਦੁਲ ਦੀ ਉਮਰ ਮੰਨਣੀ ਪਏਗੀ x ਸਾਲ। ਪ੍ਰੀਤ ਦੀ ਉਮਰ ਕੀ ਹੋ ਜਾਏਗੀ? X ਜਮ੍ਹਾਂ 6, ਅਬਦੁਲ ਦੀ ਉਮਰ ਜਮ੍ਹਾਂ 6। ਹੁਣ ਕਹਿੰਦੇ 6 ਸਾਲ ਪਹਿਲਾਂ ਕੀ ਸੀ? ਅਬਦੁਲ ਦੀ ਉਮਰ 6 ਸਾਲ ਛੋਟੀ ਹੋਏਗੀ ਉਸ ਟਾਈਮ 'ਚ, x 6 ਹੋ ਗਈ। ਤੇ ਪ੍ਰੀਤ ਦੀ ਉਮਰ ਉਹ ਵੀ 6 ਸਾਲ ਛੋਟੀ ਹੋਏਗੀ, x 6 minus 6 ਹੋ ਜਾਏਗਾ, ਇਹ x ਸਾਲ ਹੋ ਗਈ। 6 ਸਾਲ ਪਹਿਲਾਂ ਅਬਦੁਲ x 6 ਦਾ ਸੀ ਤੇ ਪ੍ਰੀਤ x ਸਾਲ ਦੀ ਸੀ। ਪ੍ਰਸ਼ਨ ਅਨੁਸਾਰ ਉਹ ਕੀ ਕਹਿੰਦਾ? 6 ਸਾਲ ਪਹਿਲਾਂ ਪ੍ਰੀਤ ਦੀ ਉਮਰ ਅਬਦੁਲ ਦੀ ਉਮਰ ਦਾ 4 ਗੁਣਾ ਸੀ। ਪ੍ਰੀਤ ਦੀ ਉਮਰ ਕਿਹਦਾ 4 ਗੁਣਾ ਸੀ? ਅਬਦੁਲ ਦੀ ਉਮਰ ਦਾ। X equals to 4x 4x minus 6 ਚੌਕੇ 24। X ਵਾਲੇ ਇੱਕ ਸਾਈਡ ਤੇ, ਵਿਦਆਊਟ x ਵਾਲੇ ਇੱਕ ਸਾਈਡ ਤੇ। 4x minus x, 24 ਇੱਧਰ ਆ ਕੇ ਜਮ੍ਹਾਂ ਦਾ ਹੋ ਗਿਆ। 4 ਚੋਂ 1 ਗਏ, 3x ਬਰਾਬਰ 24, x ਬਰਾਬਰ 24 ਵਟਾ 3, 3 ਏਕਮ 3, 8 ਤੀਏ 24, x ਆ ਗਿਆ 8। ਤੇ ਅਬਦੁਲ ਦੀ ਉਮਰ, ਵਰਤਮਾਨ ਉਮਰ ਪਤਾ ਕਰਨੀ ਹੈ। ਵਰਤਮਾਨ ਉਮਰ, ਹੁਣ ਅਬਦੁਲ ਦੀ ਵਰਤਮਾਨ ਉਮਰ x ਹੈ ਤੇ ਅਬਦੁਲ ਜਿਹੜਾ 8 ਸਾਲ ਦਾ ਹੈ ਤੇ ਪ੍ਰੀਤ ਦੀ ਉਮਰ x ਜਮ੍ਹਾਂ 6 ਹੈ। 8 ਜਮ੍ਹਾਂ 6 14 ਸਾਲ। ਅਬਦੁਲ 8 ਸਾਲ ਤੇ ਪ੍ਰੀਤ 14 ਸਾਲ। ਅਗਲਾ ਸਮ, 12 ਸਾਲ ਬਾਅਦ ਮੈਂ ਆਪਣੀ 4 ਸਾਲ ਪਹਿਲਾਂ ਦੀ ਉਮਰ ਦਾ 3 ਗੁਣਾ ਹੋਵਾਂਗਾ। ਮੇਰੀ ਵਰਤਮਾਨ ਉਮਰ ਪਤਾ ਕਰੋ। ਇਹਦੇ ਵਿੱਚ ਪਹਿਲਾਂ ਆਪਾਂ ਵਰਤਮਾਨ ਉਮਰ ਮੰਨ ਲਾਂਗੇ। ਮੰਨ ਲਓ ਵਰਤਮਾਨ ਉਮਰ ਜਿਹੜੀ ਹੈ ਉਹ x ਸਾਲ ਹੈ। 4 ਸਾਲ ਪਹਿਲਾਂ, ਉਹ ਕਹਿੰਦੇ ਮੈਂ ਆਪਣੀ 4 ਸਾਲ ਪਹਿਲਾਂ ਦੀ ਉਮਰ ਦਾ 3 ਗੁਣਾ ਹੋ ਜਾਵਾਂਗਾ। 4 ਸਾਲ ਪਹਿਲਾਂ ਕੀ ਉਮਰ ਹੋਏਗੀ ਫਿਰ? X minus 4, ਤੇ 12 ਸਾਲ ਬਾਅਦ x ਜਮ੍ਹਾਂ 12। ਇਹ ਹੈ ਪ੍ਰੈਜ਼ੈਂਟ ਏਜ, ਇਹ ਹੈ ਵਰਤਮਾਨ ਉਮਰ। ਪਹਿਲਾਂ ਘਟ ਜਾਣਗੇ ਤੇ ਬਾਅਦ ਵਾਲਾ ਜੁੜ ਜਾਂਦਾ ਏ। 4 ਸਾਲ ਪਹਿਲਾਂ x minus 4 ਸਾਲ ਹੋ ਗਿਆ, 12 ਸਾਲ ਬਾਅਦ x ਜਮ੍ਹਾਂ 12। ਹੁਣ ਪ੍ਰਸ਼ਨ ਸਾਡਾ ਕੀ ਕਹਿੰਦਾ ਏ ਕਿ 12 ਸਾਲ ਬਾਅਦ, 12 ਸਾਲ ਬਾਅਦ ਮੈਂ ਆਪਣੀ ਉਮਰ ਦਾ, ਮੈਂ ਆਪਣੀ 4 ਸਾਲ ਪਹਿਲਾਂ ਦੀ ਉਮਰ ਦਾ 3 ਗੁਣਾ ਹੋ ਜਾਵਾਂਗਾ। 12 ਸਾਲ ਬਾਅਦ x ਜਮ੍ਹਾਂ 12 ਬਰਾਬਰ ਕੀ ਹੋ ਜਾਏਗਾ? 3 ਗੁਣਾ ਕਿਹਦਾ ਹੋ ਜਾਏਗਾ? 4 ਸਾਲ ਪਹਿਲਾਂ ਦੀ ਉਮਰ ਦਾ, ਮਤਲਬ x minus 4 ਦਾ। X ਜਮ੍ਹਾਂ 12 ਬਰਾਬਰ 3 ਗੁਣਾ x 3x, 4 ਤੀਏ 12, ਨਿਸ਼ਾਨ ਮਾਈਨਸ ਦਾ, ਮਾਈਨਸ 12। 3x minus x, x ਉਸ ਸਾਈਡ ਤੇ ਲੈ ਗਏ, 3x minus x ਬਰਾਬਰ 12, ਮਾਈਨਸ ਦਾ ਇੱਧਰ ਆ ਕੇ ਪਲੱਸ ਦਾ ਹੋ ਗਿਆ। 3 ਚੋਂ 1 ਗਏ, 2x ਬਰਾਬਰ 12 ਜਮ੍ਹਾਂ 12 24, x ਬਰਾਬਰ 24 ਵਟਾ 2। 2 ਇੱਧਰ ਗੁਣਾ ਦਾ ਸੀ, ਇੱਥੇ ਆ ਕੇ ਭਾਗ ਦਾ ਹੋ ਗਿਆ। 2 ਏਕਮ 2, 12 ਦੂਣ 24, x ਆ ਗਿਆ 12 ਸਾਲ। ਅਸੀਂ ਪਤਾ ਕੀ ਕਰਨੀ ਸੀ? ਵਰਤਮਾਨ ਉਮਰ x ਪਤਾ ਕਰਨੀ ਸੀ, ਜਿਹੜੀ ਸਾਡੀ ਆ ਗਈ ਹੈ 12 ਸਾਲ। ਅਗਲਾ ਅੱਠਵਾਂ ਸਮ, ਜੀਆ ਦੀ ਉਮਰ ਕਾਵਿਆ ਦੀ ਉਮਰ ਦਾ ਦੁੱਗਣਾ ਹੈ।
ਹੁਣ ਜੀਆ ਦੀ ਉਮਰ 2 ਗੁਣਾ ਹੈ ਕਿਹਦੀ ਉਮਰ ਦਾ? ਕਾਵਿਆ ਦੀ। ਸਾਨੂੰ ਕੀ ਕਰਨਾ ਪਏਗਾ? ਕਾਵਿਆ ਦੀ ਉਮਰ ਮੰਨਣੀ ਪਏਗੀ। ਜੇ ਕਾਵਿਆ ਦੀ ਉਮਰ ਵਿੱਚੋਂ 6 ਸਾਲ ਘਟਾ ਦਿੱਤੇ ਜਾਣ, ਹੁਣ ਕਾਵਿਆ ਦੀ ਉਮਰ ਚੋਂ 6 ਸਾਲ ਘਟ ਗਈ ਤਾਂ ਉਹ x 6 ਹੋ ਜਾਏਗੀ, ਤੇ ਜੀਆ ਦੀ ਉਮਰ ਵਿੱਚੋਂ 4 ਸਾਲ ਜੋੜ ਦਿੱਤੇ ਜਾਣ, ਤੇ ਜੀਆ ਦੀ ਉਮਰ 'ਚ ਜੇ 4 ਸਾਲ ਜੁੜ ਜਾਣ ਤਾਂ ਜੀਆ ਦੀ ਉਮਰ ਕਾਵਿਆ ਦੀ ਉਮਰ ਦਾ 4 ਗੁਣਾ ਹੋ ਜਾਵੇਗੀ। ਜੀਆ ਦੀ ਉਮਰ ਜਿਹੜੀ ਕਾਵਿਆ ਦੀ ਉਮਰ ਦਾ 4 ਗੁਣਾ ਹੋ ਜਾਏਗੀ। ਦੋਵਾਂ ਦੀਆਂ ਵਰਤਮਾਨ ਉਮਰਾਂ ਪਤਾ ਕਰਨੀਆਂ। ਹੁਣ ਆਪਾਂ ਕੀ ਕਰਾਂਗੇ? ਸਭ ਤੋਂ ਪਹਿਲਾਂ ਸਾਨੂੰ ਕਾਵਿਆ ਦੀ ਉਮਰ ਮੰਨਣੀ ਪਏਗੀ। ਕਾਵਿਆ ਦੀ ਉਮਰ, ਉਹ ਪ੍ਰੈਜ਼ੈਂਟ ਦੀ ਗੱਲ ਕਰਦੇ ਪਏ, ਵਰਤਮਾਨ ਵਿੱਚ ਕਾਵਿਆ ਦੀ ਉਮਰ x ਸਾਲ ਹੋ ਗਈ ਤੇ ਜੀਆ ਉਹਦਾ ਦੁੱਗਣਾ ਹੈ, 2x ਸਾਲ। ਪ੍ਰਸ਼ਨ ਕੀ ਕਹਿੰਦਾ ਹੈ ਕਿ ਕਾਵਿਆ ਦੀ ਉਮਰ ਤੋਂ 6 ਸਾਲ ਘਟਾ ਕੇ, ਕਾਵਿਆ 6 ਸਾਲ ਘਟਾ ਕੇ ਕੀ ਆਏਗਾ? ਕਾਵਿਆ x ਹੈ, x 6 ਸਾਲ ਹੋ ਜਾਣਗੇ, x 6 ਸਾਲ। ਤੇ ਜੇ ਜੀਆ ਦੀ ਉਮਰ ਵਿੱਚ 4 ਸਾਲ ਜੋੜ ਦਿੱਤੇ ਜਾਣ, ਜੀਆ ਦੀ ਉਮਰ 2x ਵਿੱਚ 4 ਸਾਲ ਜੁੜ ਗਏ, 2x ਜਮ੍ਹਾਂ 4 ਸਾਲ, ਤਾਂ ਕੀ ਹੋਏਗਾ? ਜਿਹੜੇ ਕਾਵਿਆ ਦੀ ਏਜ ਹੈ, ਕਾਵਿਆ ਦੀ ਉਮਰ ਹੈ, ਉਹ ਜੀਆ ਦੀ ਉਮਰ ਦਾ 4 ਗੁਣਾ ਹੋ ਜਾਏਗੀ। ਸੌਰੀ, ਜੀਆ ਦੀ ਉਮਰ ਜਿਹੜੀ ਕਾਵਿਆ ਦੀ ਉਮਰ, ਜੀਆ ਦੀ ਉਮਰ ਕਾਵਿਆ ਦੀ ਉਮਰ ਦਾ 4 ਸਾਲ। ਹੁਣ ਜੀਆ ਦੀ ਉਮਰ ਕਿੰਨੀ ਹੈ ਆਪਣੇ ਕੋਲ? 2x ਜਮ੍ਹਾਂ 4। 2x ਜਮ੍ਹਾਂ 4 ਉਹ ਕਿਹਦਾ 4 ਗੁਣਾ ਹੋਏਗੀ? X 6 ਦਾ। 2x ਜਮ੍ਹਾਂ 4 ਬਰਾਬਰ 4x 6, 4x 24, x ਵਾਲੇ ਇੱਕ ਸਾਈਡ ਤੇ, ਵਿਦਆਊਟ x ਵਾਲੇ ਇੱਕ ਸਾਈਡ ਤੇ। 2x 4x ਬਰਾਬਰ -24 -4, 2x, 4 ਚੋਂ 2 ਗਏ 2, ਨਿਸ਼ਾਨ ਵੱਡੀ ਰਕਮ ਦਾ, -2x ਬਰਾਬਰ ਮਾਈਨਸ ਮਾਈਨਸ ਪਲੱਸ ਹੋਏਗਾ ਪਰ ਨਿਸ਼ਾਨ ਮਾਈਨਸ ਦਾ ਆਏਗਾ ਕਿਉਂਕਿ ਜੋੜ ਹੋ ਰਿਹਾ। 24 4 28, ਜੇ ਗੁਣਾ ਹੋ ਰਿਹਾ ਹੁੰਦਾ ਤੇ ਨਿਸ਼ਾਨ ਪਲੱਸ ਦਾ ਹੋ ਜਾਂਦਾ। ਮਾਈਨਸ ਨਾਲ ਮਾਈਨਸ ਕੱਟਿਆ ਗਿਆ, x ਬਰਾਬਰ 28 ਵਟਾ 2, 2 ਇੱਥੇ ਗੁਣਾ ਦਾ ਇੱਧਰ ਆ ਕੇ ਭਾਗ ਦਾ ਹੋ ਗਿਆ, 14 2 28। ਹੁਣ ਅਸੀਂ ਵਰਤਮਾਨ ਉਮਰਾਂ ਪਤਾ ਕਰਨੀਆਂ ਸੀ। X ਸਾਡੇ ਕੋਲ ਆ ਗਿਆ, ਮਤਲਬ ਕਾਵਿਆ ਦੀ ਉਮਰ ਆ ਗਈ। ਕਾਵਿਆ ਦੀ ਵਰਤਮਾਨ ਉਮਰ 14 ਸਾਲ ਹੈ ਤੇ ਜੀਆ ਦੀ ਵਰਤਮਾਨ ਉਮਰ ਕੀ ਹੋਏਗੀ? 2 ਗੁਣਾ x, 2 ਗੁਣਾ 14, 28 ਸਾਲ। ਕਾਵਿਆ 14 ਸਾਲ, ਜੀਆ 28 ਸਾਲ। ਇਹਦੇ ਨਾਲ ਹੀ ਸਾਡਾ ਐਕਸਰਸਾਈਜ਼ 2.2 ਕੰਪਲੀਟ ਹੁੰਦੀ ਹੈ। ਜੇ ਕੋਈ ਡਾਊਟ ਹੈ ਤਾਂ ਕਮੈਂਟਸ ਵਿੱਚ ਪੁੱਛ ਸਕਦੇ ਹੋ। Thank you.